ਸਟੂਡੈਂਟਸ, ਤੁਹਾਡੇ ਆਪਣੇ YouTube channel ਤੇ ਤੁਹਾਡਾ ਸਵਾਗਤ ਹੈਗਾ। ਸਭ ਤੋਂ ਇਸ ਤੋਂ ਪਹਿਲਾਂ ਆਪਾਂ ਇੱਕ ਕਲਾਸ Constitution ਦੀ ਇੰਟਰੋਡਕਸ਼ਨ ਨੂੰ ਲੈ ਕੇ ਆਪਾਂ ਇੱਕ ਲਾਸਟ ਕਲਾਸ ਬਣਾਈ ਸੀ, ਉਸ ਨੂੰ ਜਾ ਕੇ ਤੁਸੀਂ ਦੇਖ ਲਿਓ। ਅੱਜ ਦੀ ਜਿਹੜੀ ਆਪਣੀ ਕਲਾਸ ਹੋਏਗੀ, ਇਹ ਹੋਏਗੀ ਕਿ Constitution ਕਿਸ ਤਰੀਕੇ ਨਾਲ ਬਣਾਇਆ ਗਿਆ, ਕਿਹੜੇ ਕਿਹੜੀਆਂ ਔਂਕੜਾਂ ਦਾ ਸਾਹਮਣਾ ਤਿਆਰ ਕਰਨਾ ਪਿਆ, ਕਿਹੜੀਆਂ ਕਿਹੜੀਆਂ ਮੀਟਿੰਗਾਂ 'ਚ ਬਣਾਈਆਂ ਗਈਆਂ, ਕਿਸ ਤਰੀਕੇ ਨਾਲ ਭਾਰਤੀ ਸੰਵਿਧਾਨ ਦਾ ਜਿਹੜਾ ਖਰੜਾ ਤਿਆਰ ਕੀਤਾ ਗਿਆ ਅਤੇ ਕਦੋਂ ਲਾਗੂ ਕੀਤਾ, ਕਿਸ ਤਰੀਕੇ ਨਾਲ ਬਣਾਉਣ ਦੇ ਵਿੱਚ ਔਂਕੜਾਂ ਸਾਹਮ ਔਂਕੜਾਂ ਜਾਂ ਮੁਸੀਬਤਾਂ ਆਈਆਂ, ਕਿੰਨਾ ਕਿੰਨਾ ਦਾ ਸਹਿਯੋਗ ਰਿਹਾ। ਉਸ ਤਰੀਕੇ ਨਾਲ ਆਪਾਂ Constitution ਦੀ ਪੂਰੀ ਪ੍ਰਕਿਰਿਆ ਅੱਜ ਆਪਾਂ ਇਸ ਕਲਾਸ ਦੇ ਵਿੱਚ ਜਾਣਾਂਗੇ। ਉਸ ਤੋਂ ਪਹਿਲਾਂ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਪੰਜਾਬ ਦੇ ਹਾਲਾਤ ਬਹੁਤ ਬਿਹਤਰ ਬਣੇ ਹੋਏ ਨੇ, ਆਪਾਂ ਦੇਖ ਸਕਦੇ ਹਾਂ ਇਸ ਬੱਤਰ ਹਾਲਾਤਾਂ ਦੇ ਵਿੱਚ ਥੋੜ੍ਹਾ ਬਹੁਤ ਜੋ ਹੜ੍ਹ ਪੀੜਤ ਤੁਹਾਡੇ ਨੇੜੇ ਤੇੜੇ ਲੱਗਦਾ ਤਾਂ ਉਹਨਾਂ ਦੀ ਜਾ ਕੇ ਮਦਦ ਕਰ ਆਇਆ ਕਰੋ ਤੁਸੀਂ। ਜੇ ਕੋਈ ਤੁਹਾਨੂੰ ਲੱਗਦਾ ਕਿਸੇ ਦਾ ਘਰ ਢਹਿ ਗਿਆ, ਕੋਈ ਰਾਸ਼ਨ ਕਣੀਓ ਭੁੱਖਾ ਹੈ, ਕੋਈ ਹਰੇ ਚਾਰੇ ਕਣੀਓ, ਤਾਂ ਬਹੁਤ ਸਾਰੀ ਸੰਸਥਾਵਾਂ ਨੇ ਆਪਣੇ ਨੰਬਰ ਦਿੱਤੇ ਹੋਏ ਨੇ, ਤਾਂ ਉਹਨਾਂ ਦੇ ਉਹਨਾਂ ਦੇ ਆਪਾਂ ਉਹਨਾਂ ਤੱਕ ਪਹੁੰਚ ਕਰੋ ਅਤੇ ਹੜ੍ਹ ਪੀੜਤਾਂ ਦੀ ਹਰ ਸੰਭਵ ਹੋ ਸਕੇ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ, ਤਾਂ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਕਿਸਾਨ ਮਜ਼ਦੂਰਾਂ ਦਾ ਆਪਾਂ ਸਾਥ ਦੇ ਸਕੀਏ। ਹੁਣ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬ੍ਰਿਟਿਸ਼ ਸਰਕਾਰ ਨੇ ਜਿਹੜਾ ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਬ੍ਰਿਟਿਸ਼ ਕਰਾਊਨ ਦੁਆਰਾ ਕਾਫੀ ਲੰਬੇ ਸ ਲੰਬੇ ਸਮੇਂ ਤੱਕ ਭਾਰਤ 'ਤੇ ਜਿਹੜਾ ਰਾਜ ਕੀਤਾ ਸੀ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਤੋਂ ਬਾਅਦ ਅਠਾਰਾਂ ਸੌ ਅਠਵੰਜਾ ਦੇ ਵਿੱਚ ਜਿਹੜਾ ਬ੍ਰਿਟਿਸ਼ ਕਰਾਊਨ ਬਣਾਇਆ ਗਿਆ ਸੀ, ਉਸ ਤੋਂ ਬਾਅਦ ਜਿਹੜੇ ਵੱਖ ਵੱਖ ਕਾਨੂੰਨ ਬਣਾਏ ਗਏ ਸੀ, ਜਿਵੇਂ ਅਠਾਰਾਂ ਸੌ ਇਕਾਹਠ ਦਾ ਐਕਟ, ਅਠਾਰਾਂ ਸੌ ਬਾਨਵੇਂ, ਉੱਨੀ ਸੌ ਨੌ। ਇਹ ਐਕਟ ਆਪਾਂ ਮਾਡਰਨ ਇੰਡੀਆ ਦੀ ਜਿੱਦਣ ਕਲਾਸ ਕਰਾਂਗੇ, ਉਸ ਦੇ ਵਿੱਚ ਪ੍ਰੋਪਰਲੀ ਜ਼ਿਕਰ ਕਰ ਲਾਂਗੇ। ਆਪਾਂ ਹੁਣ ਗੱਲ ਕਰਦੇ ਹਾਂ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ, ਜੋ ਕਿ ਅੱਜ ਦਾ ਆਪਣਾ ਟੋਪਿਕ ਨਾਲ ਮੇਲ ਖਾਂਦਾ ਹੈ। ਅੱਜ ਦਾ ਆਪਣਾ ਟੋਪਿਕ ਜਿਹੜਾ Constitution of India the making ਬਾਰੇ ਹੈ, ਉਸ ਦੇ ਨਾਲ ਸੰਬੰਧਿਤ ਉੱਨੀ ਸੌ ਪੈਂਤੀ ਦਾ ਜਿਹੜਾ ਐਕਟ ਹੈ, ਉਹ ਭਾਰਤ ਦਾ ਸੰਵਿਧਾਨ ਬਣਾਉਣ ਲਈ ਬਣਾਇਆ ਗਿਆ ਸੀ। ਪਰ ਇਸ ਇਸ ਦੇ ਵਿੱਚ ਇਹ ਕਿਉਂ ਰਿਜੈਕਟ ਕਰ ਦਿੱਤਾ ਗਿਆ? ਭਾਰਤੀ ਨੇਤਾਵਾਂ ਨੂੰ ਕਿਉਂ ਨੇਤਾਵਾਂ ਨੇ ਕਿਉਂ ਉਸ ਨੂੰ ਰਿਜੈਕਟ ਕੀਤਾ? ਕਿਉਂਕਿ ਇਹ ਇਸ ਇਸ ਐਕਟ ਦੇ ਵਿੱਚ ਜ਼ਿਆਦਾਤਰ ਪਾਵਰਾਂ ਗਵਰਨਰ ਜਨਰਲ ਅਤੇ ਜਨਰਲਾਂ ਨੂੰ ਪਾਵਰਾਂ ਦਿੱਤੀਆਂ ਗਈਆਂ ਸੀ। ਇਸ ਐਕਟ ਦਾ ਮਤਲਬ ਇਸ ਤਰੀਕੇ ਨਾਲ ਬਣਾਇਆ ਗਿਆ ਸੀ, ਇਹ ਸੰਵਿਧਾਨ, ਇਹ ਐਕਟ ਇਸ ਤਰੀਕੇ ਨਾਲ ਬਣਾਇਆ ਗਿਆ ਸੀ, ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ, ਕਿ ਬ੍ਰਿਟਿਸ਼ ਵੱਧ ਤੋਂ ਵੱਧ ਲੰਬਾ ਸਮਾਂ ਹੋਰ ਭਾਰਤ 'ਤੇ ਰਾਜ ਕਰੇ। ਉਹਨਾਂ ਦਾ ਮਕਸਦ ਭਾਰਤ ਨੂੰ ਛੱਡਣਾ ਨਹੀਂ, ਬਲਕਿ ਹੋਰ ਲੰਬੇ ਸਮੇਂ ਤੱਕ ਰਾਜ ਕਰਨਾ ਸੀ। ਇਸ ਕਰਕੇ ਜਿਹੜਾ ਇਹ ਉੱਨੀ ਸੌ ਪੈਂਤੀ ਦਾ ਐਕਟ ਹੈ, ਇਹ ਸੰਵਿਧਾਨ ਪ੍ਰੋਪਰ ਨਹੀਂ ਬਣ ਸਕਿਆ, ਇਹ ਅਸਫਲ ਰਿਹਾ। ਉਸ ਤੋਂ ਬਾਅਦ ਹੁਣ ਆਜ਼ਾਦੀ ਦੀ ਲੜਾਈ ਲਈ ਲੋਕ ਮੰਗ ਕਰ ਰਹੇ ਸਨ ਅਤੇ ਭਾਰਤੀ ਸੰਵਿਧਾਨ ਦੀ ਮੰਗ ਹੈ ਜਿਹੜੀ ਜ਼ੋਰ ਨਾਲ ਉੱਠਣ ਲੱਗੀ। ਸਭ ਤੋਂ ਪਹਿਲਾਂ ਅੱਗੇ ਚੱਲਣ ਤੋਂ ਪਹਿਲਾਂ ਆਪਾਂ ਇਸ ਗੱਲ 'ਤੇ ਨਜ਼ਰ ਮਾਰਦੇ ਹਾਂ, ਸੰਵਿਧਾਨ ਬਣਾਉਣ ਦੀ ਮੰਗ ਸਭ ਕਿੰਨਾ ਕਿੰਨਾ ਨੇ ਕੀਤੀ, ਸਭ ਤੋਂ ਪਹਿਲਾਂ ਕਿੰਨਾ ਨੇ ਕੀਤੀ, ਕਿੰਨਾ ਨੇ ਕਿਹੜੇ ਸਮੇਂ ਦੌਰਾਨ ਕੀਤੀ, ਇਹ ਕੁਐਸਚਨ ਕਈ ਵਾਰ ਪੁੱਛਿਆ ਜਾਂਦਾ ਹੈਗਾ। ਆਪਾਂ ਹੁਣ ਗੱਲ ਕਰਦੇ ਹਾਂ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਕਾਂਗਰਸ ਦੇ ਜਿਹੜੇ ਨੇਤਾਵਾਂ ਨੇ, ਉਹਨਾਂ ਨੇ Constitution of India bill ਪੇਸ਼ ਕੀਤਾ।
ਇਹਨਾਂ ਨੇ ਵੀ ਮਤਲਬ ਸੰਵਿਧਾਨ, ਸਾਡੇ ਲਿਖਤੀ ਸੰਵਿਧਾਨ ਦੀ ਜਿਹੜੀ ਮੰਗ ਰੱਖੀ। ਸਭ ਤੋਂ ਪਹਿਲਾਂ ਜਿਹੜੀ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮੰਗ ਕੌਣ ਰੱਖਦਾ? ਕਾਂਗਰਸ ਦੇ ਕੁਝ ਨੇਤਾ। Constitution ਆਫ ਕੀ ਕੀਤਾ ਸੀ ਇਹਨਾਂ ਨੇ? Constitution ਆਫ ਇੰਡੀਆ ਜਿਹੜਾ ਬਿੱਲ ਪੇਸ਼ ਕੀਤਾ ਸੀਗਾ। ਉਸ ਤੋਂ ਬਾਅਦ ਉੱਨੀ ਸੌ ਸਤਾਰਾਂ ਦੇ ਵਿੱਚ ਐਨੀ ਬੈਸੈਂਟ ਅਤੇ ਗੰਗਾ ਬਾਲ ਗੰਗਾਧਰ ਤਿਲਕ ਇਹ ਮਿਲ ਕੇ, ਜਦੋਂ ਹੋਮ ਰੂਲ ਮੂਵਮੈਂਟ ਚੱਲ ਰਹੀ ਹੁੰਦੀ ਹੈ, ਹੋਮ ਰੂ ਹੋਮ ਰੂਲ ਮੂਵਮੈਂਟ ਦੌਰਾਨ ਇਹ ਐਨੀ ਬੈਸੈਂਟ ਅਤੇ ਬਾਲ ਗੰਗਾਧਰ ਤਿਲਕ ਇਹ ਵੀ Constitution ਦੀ ਮੰਗ ਹੈ ਜਿਹੜੇ ਰੱਖਦੇ ਹੈਗੇ। ਹੁਣ ਆਪਾਂ ਗੱਲ ਕਰਦੇ ਹਾਂ ਮਹਾਤਮਾ ਗਾਂਧੀ ਜੀ। ਉੱਨੀ ਸੌ ਬਾਈ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਕਿਹਾ, ਸਾਡੇ ਦੇਸ਼ ਦਾ ਆਪਣਾ ਸੰਵਿਧਾਨ ਹੋਣਾ ਚਾਹੀਦਾ ਹੈ। ਇਹ ਇਹ ਜਿਹੜੇ ਨੇਤਾ ਸੀ, ਇਹ ਆਪਣਾ ਲਿਖਤੀ ਸੰਵਿਧਾਨ ਚਾਹੁੰਦੇ ਸੀ ਰਿਟਨ ਦੇ ਵਿੱਚ। ਇਹਨਾਂ ਨੇ ਵੀ ਉੱਨੀ ਸੌ ਬਾਈ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਸੰਵਿਧਾਨ ਦੀ ਜਿਹੜੀ ਮੰਗ ਬੜੇ ਜ਼ੋਰ ਦੇ ਕੇ ਕੀਤੀ ਸੀ। ਉਸ ਤੋਂ ਬਾਅਦ ਜਿਹੜੀ ਨਹਿਰੂ ਰਿਪੋਰਟ ਪੇਸ਼ ਕੀਤੀ ਜਾਂਦੀ ਹੈ, ਨਹਿਰੂ ਰਿਪੋਰਟ ਜੋ ਕਿ ਮੋਤੀ ਲਾਲ ਨਹਿਰੂ ਮੋਤੀ ਲਾਲ ਨਹਿਰੂ ਨੇ ਪੇਸ਼ ਕੀਤੀ ਸੀ। ਇਹ ਮਤਲਬ ਡਰਾਫਟ, ਇਹਨਾਂ ਨੇ ਕੀ ਕੀਤਾ ਸੀ? ਡਰਾਫਟ Constitution ਪੇਸ਼ ਕੀਤਾ ਸੀ। ਕਦੋਂ ਕੀਤਾ ਸੀ? ਉੱਨੀ ਸੌ ਅਠਾਈ ਦੇ ਵਿੱਚ। ਇਹਨਾਂ ਦਾ ਵੀ ਮਕਸਦ ਹੈ ਜਿਹੜਾ ਸੰਵਿਧਾਨ ਬਣਾਉਣਾ ਹੈ, ਸਾਡਾ ਆਪਦਾ ਇੱਕ ਸੰਵਿਧਾਨ ਚਾਹੀਦਾ ਸੀ। ਅੱਗੇ ਗੱਲ ਕਰਦੇ ਹਾਂ ਉੱਨੀ ਸੌ ਚੌਂਤੀ ਦੇ ਵਿੱਚ। ਉੱਨੀ ਸੌ ਚੌਂਤੀ ਦੇ ਵਿੱਚ ਕੌਣ ਰੱਖਦੇ ਆ? M N Roy. M N Roy ਨੇ ਮਤਲਬ Constitution ਅਸੈਂਬਲੀ ਦੇ ਵਿੱਚ ਇੱਕ ਸਪਸ਼ਟ ਮੰਗ ਰੱਖ ਦਿੱਤੀ ਸੀ। ਇਹ ਵੀ ਆਪਣਾ ਲਿਖਤੀ ਸੰਵਿਧਾਨ ਚਾਹੁੰਦੇ ਸੀ। ਉਹਨਾਂ ਨੇ ਉੱਨੀ ਸੌ ਚੌਂਤੀ ਦੇ ਵਿੱਚ, ਆਪਾਂ ਕਹਿ ਸਕਦੇ ਹਾਂ, ਐਮ ਐਨ ਰਾਏ ਨੇ ਸੰਵਿਧਾਨ ਦੀ ਮੰਗ ਹੈ ਜਿਹੜੇ ਉਹ ਕਰਦੇ ਹੈਗੇ। ਅੱਗੇ ਆਪਾਂ ਗੱਲ ਕਰਦੇ ਹਾਂ ਉੱਨੀ ਸੌ ਪੈਂਤੀ ਦੇ ਵਿੱਚ Indian National Congress. Indian National Congress official ਤੌਰ 'ਤੇ ਅਸੈਂਬਲੀ ਦੀ ਮੰਗ ਸਵੀਕਾਰ ਕੀਤੀ। ਇਹ ਵੀ ਇੰਡੀਅਨ ਨੈਸ਼ਨਲ ਕਾਂਗਰਸ ਹੈ ਜਿਹੜਾ ਆਪਣਾ ਸ ਆਪਣੇ ਆਪਣਾ ਲਿਖਤੀ ਸੰਵਿਧਾਨ ਚਾਹੁੰਦੇ ਸੀ। ਅੱਗੇ ਗੱਲ ਕਰਦੇ ਹਾਂ ਉੱਨੀ ਸੌ ਅਠਾਈ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਐਲਾਨ ਕੀਤਾ ਸੀ ਕਿ ਭਾਰਤ ਦਾ ਸੰਵਿਧਾਨ ਸਿਰਫ ਲੋਕਾਂ ਵੱਲੋਂ ਚੁਣੀ ਹੋਈ ਅਸੈਂਬਲੀ ਹੀ ਬਣਾਵੇਗੀ। ਮਤਲਬ ਡਰਾਫਟ ਕਮੇਟੀ ਦਾ ਇੱਕ, ਅੱਗੇ ਜਾ ਕੇ ਆਪਾਂ ਕਹਿ ਸਕਦੇ ਹਾਂ ਡਰਾਫਟ ਡਰਾਫਟਿੰਗ ਕਮੇਟੀ ਦੀ ਚੋਣ ਕਰਨਾ, ਇਹ ਵੀ ਮਤਲਬ ਆਪਾਂ ਕਹਿ ਸਕਦੇ ਉੱਨੀ ਸੌ ਅਠਾਈ ਦੇ ਵਿੱਚ ਜਵਾਹਰ ਲਾਲ ਨਹਿਰੂ, ਇਹਨਾਂ ਦਾ ਵੀ ਇੱਕੋ ਇੱਕ ਮਕਸਦ ਸੀ, ਸਾਡਾ ਇੱਕ ਅਲੱਗ ਤੋਂ Constitution ਤਿਆਰ ਕਰਨਾ। ਉਸ ਤੋਂ ਬਾਅਦ ਆਪਾਂ ਅੱਗੇ ਕਹਿ ਸਕਦੇ ਇੱਕ ਮੰਗ ਜ਼ੋਰ ਫੜਨ ਲੱਗ ਗਈ ਸੀ। ਇਸ ਹੁਣ ਅੱਗੇ ਸੰਵਿਧਾਨ ਬਣਾਉਣ ਲਈ ਅੱਠ ਅਗਸਤ ਉੱਨੀ ਸੌ ਛਿਆਲੀ ਨੂੰ ਕੈਬਨਿਟ ਮਿਸ਼ਨ ਯੋਜਨਾ ਆਈ। ਹੁਣ ਸੰਵਿਧਾਨ ਕਿਵੇਂ ਤਿਆਰ ਕੀਤਾ, ਕਿਹੜੀਆਂ ਕਿਹੜੀਆਂ ਘਟਨਾ ਵਾਪਰਦੀਆਂ ਹਨ, ਉਸ ਦੇ ਬਾਰੇ ਆਪਾਂ ਪੜ੍ਹ ਰਹੇ ਹਾਂ। ਅੱਠ ਅਗਸਤ ਉੱਨੀ ਸੌ ਛਿਆਲੀ ਨੂੰ ਕੈਬਨਿਟ ਕੈਬਨਿਟ ਮਿਸ਼ਨ ਯੋਜਨਾ ਆਈ। ਮਤਲਬ ਬ੍ਰਿਟਿਸ਼ ਸਰਕਾਰ ਨੇ ਆਪਣੇ ਕੈਬਨਿਟ ਮਿਸ਼ਨ ਆਪਣੇ ਮਕਸਦ ਲਈ ਇੱਕ ਬੰਦੇ ਭੇਜੇ ਤਿੰਨ, ਜਿਹੜੇ ਉਸ ਸਮੇਂ ਕੈਬਨਿਟ ਮਿਸ਼ਨ ਯੋਜਨਾ ਨਾਲ ਸੰਬੰਧ ਰੱਖਦੇ ਤਿੰਨ ਅਧਿਕਾਰੀ ਆਉਂਦੇ ਹਨ। ਉਹਨਾਂ ਦਾ ਨਾਮ ਆਪਾਂ ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਕਰਦੇ ਹਾਂ। ਉਹ ਸੀ Lord Pethick Lawrence, Sir Stafford Cripps, A V Alexander. ਇਹ ਬਹੁਤ ਫੇਮਸ ਨਾਮ ਨੇ, ਇਹ ਯਾਦ ਰੱਖ ਲਿਓ, ਹਨਾ। ਆਪਾਂ ਸ਼ਾਰਟਕਟ ਐਲ ਐਸ ਏ ਆਪਾਂ ਕਹਿ ਸਕਦੇ ਹਾਂ ਨਾ, ਇਸ ਤਰੀਕੇ ਨਾਲ ਯਾਦ ਰੱਖ ਲਓ, ਟ੍ਰਿਕ ਬਣਾ ਲਿਓ। L S A, L S A Lord Pethick Lawrence, Sir Stafford Cripps, A B Alexander, ਇਹ ਅਧਿਕਾਰੀ ਸੀ। ਇਹਨਾਂ ਦੇ ਨਾਮ ਅਕਸਰ ਪੁੱਛ ਲਏ ਜਾਂਦੇ ਹਨ, ਕੈਬ ਕੈਬਨਿਟ ਮਿਸ਼ਨ ਦੇ ਜਿਹੜੇ ਤਿੰਨ ਅਧਿਕਾਰੀ ਸੀ, ਉਹਨਾਂ ਦੇ ਨਾਮ ਦੱਸੋ। ਹੁਣ ਇਹ ਜਿਹੜੇ ਤਿੰਨ ਅਧਿਕਾਰੀ ਆਉਂਦੇ ਹਨ, ਜਿਹੜਾ ਕੈਬਨਿਟ ਮਿਸ਼ਨ ਆਉਂਦਾ ਹੈ, ਇਹ ਭਾਰਤ ਨੂੰ ਪ੍ਰਪੋਜ਼ਲ ਕਰਦਾ ਹੈ ਕਿ Constitution, ਭਾਰਤ ਦੀ ਅਸੈਂਬਲੀ, Constitution ਅਸੈਂਬਲੀ ਬਣਾਈ ਜਾਵੇ, ਇੱਕ ਸੁਤੰਤਰ ਤਰੀਕੇ ਨਾਲ ਚੋਣ ਕੀਤੀ ਜਾਵੇ, ਤਾਂ ਜੋ ਭਾਰਤ ਲਈ ਇੱਕ ਸੰਵਿਧਾਨ ਬਣਾਇਆ ਜਾ ਸਕੇ। ਇਹ ਚਾਹੁੰਦਾ ਸੀ। ਇਹ ਜਿਹੜਾ ਉਸ ਸਮੇਂ ਦੀ ਪਾਰਟੀ ਸੀ, ਆਪਾਂ ਕਹਿ ਸਕਦੇ ਹਾਂ ਕਾਂਗਰਸ ਪਾਰਟੀ, ਮੁਸਲਿਮ ਲੀਗ ਪਾਰਟੀ, ਜਿਹੜੀਆਂ ਹੋਰ ਪਾਰਟੀਆਂ ਸੀ, ਉਹਨਾਂ ਦੇ ਵਿੱਚ ਇਹ ਸਮਝੌਤਾ ਕਰਾਉਣਾ ਚਾਹੁੰਦਾ ਸੀ। ਪਰ ਇਹ ਜਿਹੜਾ ਕੈਬਨਿਟ ਮਿਸ਼ਨ ਹੈ, ਇਹ ਅਸਫਲ ਰਹਿੰਦਾ ਹੈ, ਜਿਸ ਕਰਕੇ ਉੱਨੀ ਸੌ ਸੰਤਾਲੀ ਦਾ ਜਿਹੜਾ ਸਾਡਾ ਬਟਵਾਰਾ ਦੇਖਣ ਨੂੰ ਮਿਲਦਾ। ਅਗਰ ਇਹ ਸਮਝੌਤਾ ਕਰਾ ਦਿੰਦਾ ਤਾਂ ਇਹ ਉੱਨੀ ਸੌ ਸੰਤਾਲੀ ਦਾ ਬਟਵਾਰਾ ਨਹੀਂ ਹੋਣਾ ਸੀ। ਤਾਂ ਕਰਕੇ ਇਹ ਇੱਕ ਅਸਫਲ ਰਹਿੰਦਾ, ਅਸੀਂ ਇੱਕ ਬਟਵਾਰਾ ਦੇਖਣ ਨੂੰ ਮਿਲਦੇ ਹਾਂ। ਹੁਣ ਅੱਗੇ ਜਾ ਕੇ ਆਪਾਂ ਕਹਿ ਸਕਦੇ ਹਾਂ ਸੰਵਿਧਾਨ ਬਣਾਉਣ ਦਾ ਮਕਸਦ ਨਾਲ ਸਭ ਤੋਂ ਪਹਿਲਾਂ ਨੌ ਦਸੰਬਰ ਉੱਨੀ ਸੌ ਛਿਆਲੀ ਨੂੰ Constitution ਅਸੈਂਬਲੀ ਦੀ ਪਹਿਲੀ ਬੈਠਕ ਹੁੰਦੀ ਹੈ। ਇਹ ਵੀ ਬਹੁਤ ਫੇਮਸ ਹੈ। ਅਗਰ ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ, ਭਾਰਤ ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਕਦੋਂ ਹੋਈ? ਨੌ ਦਸੰਬਰ ਉੱਨੀ ਸੌ ਛਿਆਲੀ ਨੂੰ ਜਿਹੜੀ ਪਹਿਲੀ ਮੀਟਿੰਗ ਹੁੰਦੀ ਹੈਗੀ। ਇਸ ਮੀਟਿੰਗ ਦੀ ਪ੍ਰਧਾਨਗੀ ਹੈ ਜਿਹੜੀ ਅਸਥਾਈ ਪ੍ਰਧਾਨ ਡਾਕਟਰ ਸੱਚੀਨੰਦ ਸਿਨਹਾ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ, ਜੋ ਕਿ ਇਸ ਮੀਟਿੰਗ ਦੀ ਪ੍ਰਧਾਨਗੀ ਕਰਦੇ ਸਨ। ਇਸ ਦੇ ਦੋ ਸੌ ਨੜਿਨਵੇਂ ਆਪਾਂ ਕਹਿ ਸਕਦੇ ਹਾਂ ਮੈਂਬਰ ਸੀਗੇ। ਡਾਕਟਰ ਉਸ ਤੋਂ ਬਾਅਦ ਡਾਕਟਰ ਸੱਚੀਨੰਦ ਸਿਨਹਾ ਤੋਂ ਬਾਅਦ ਜਿਹੜੇ ਡਾਕਟਰ ਰਜਿੰਦਰ ਪ੍ਰਸਾਦ ਪ੍ਰਧਾਨ ਬਣਦੇ ਨੇ। ਪਰ ਪਹਿਲੀ ਮੀਟਿੰਗ ਜਿਹਦਾ ਮਕਸਦ ਸੀ ਡਰਾਫਟਿੰਗ ਕਮੇਟੀ ਬਣਾਉਣਾ, ਤਾਂ ਜੋ ਇੱਕ ਡਰਾਫਟਿੰਗ ਕਮੇਟੀ ਬਣਾਈ ਜਾ ਸਕੇ, ਇੱਕ ਸੰਵਿਧਾਨ ਦਾ ਜੇ ਆਪਾਂ ਖਰੜਾ ਤਿਆਰ ਕਰ ਸਕੀਏ। ਹੁਣ ਇਹ ਪਹਿਲੀ ਮੀਟਿੰਗ ਤੋਂ ਬਾਅਦ ਇੱਕ ਦੋ ਦਿਨਾਂ ਬਾਅਦ ਹੀ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਜਿਹੜਾ ਕਿ ਦੂਜੀ ਮੀਟਿੰਗ ਹੁੰਦੀ ਹੈ, ਸੰਵਿਧਾਨ ਸਭਾ ਦੀ ਦੂਜੀ ਬੈਠਕ ਜਾਂ ਸੰਵਿਧਾਨ ਸਭਾ ਦੀ ਦੂਜੀ ਮੀਟਿੰਗ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ। ਇਹ ਵੀ ਇੰਪੋਰਟੈਂਟ ਹੈ, ਇਸ ਨੂੰ ਡੇਟ ਨੂੰ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਫਿੱਟ ਕਰ ਲਿਓ। ਇਹ ਮੀਟਿੰਗ ਵਿੱਚ ਕੈਬਨਿਟ ਮਿਸ਼ਨ ਪਲਾਨ ਨੂੰ ਸਰਬਸਹਿਮਤੀ ਨਾਲ ਐਕਸੈਪਟ ਕੀਤਾ ਗਿਆ। ਜਿਹੜਾ ਕੈਬਨਿਟ ਮਿਸ਼ਨ ਪਲਾਨ ਸੀ, ਉਸ ਨੂੰ ਸਹਿਮਤੀ, ਮਤਲਬ ਨਹਿਰੂ ਅਤੇ ਜਿਹੜੇ ਹੋ ਰਹੇ ਸੀ, ਉਹਨਾਂ ਨੇ ਜਿਹੜਾ ਕੈਬਨਿਟ ਮਿਸ਼ਨ ਦਾ ਪਲਾਨ ਸੀ ਉਸ ਨੂੰ ਸਹਿਮਤ ਅਤੇ ਐਕਸੈਪਟ ਕਰ ਲਿਆ ਸੀ। ਇਹਦਾ ਮੁੱਖ ਫੋਕਸ ਸੀ ਕਿ ਭਾਰਤੀ ਸੰਵਿਧਾਨ ਦੇ ਸਟਰਕਚਰ ਬਾਰੇ ਗੱਲਬਾਤ ਕਰਨਾ। ਪਹਿਲੇ ਦੇ ਮੀਟਿੰਗ ਦੇ ਪ੍ਰਧਾਨ ਦਾ ਡਾਕਟਰ ਸੱਚੀਨੰਦ ਸਿਨਹਾ ਸੀ, ਪਰ ਹੁਣ ਪੱਕੇ ਤੌਰ 'ਤੇ ਡਾਕਟਰ ਰਜਿੰਦਰ ਪ੍ਰਸਾਦ ਸੀ ਜਿਹੜੇ ਇਸਦੇ ਪ੍ਰਧਾਨ ਸੰਵਿਧਾਨ ਸਭਾ ਦੇ, ਆਪਾਂ ਕਹਿ ਸਕਦੇ ਹਾਂ ਕਿ ਅੱਗੇ ਜਿਹੜੇ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਹੁੰਦੇ ਨੇ, ਇਹ ਪੱਕੇ ਤੌਰ 'ਤੇ ਸੰਵਿਧਾਨ ਸਭਾ ਦੇ ਪ੍ਰੈਜ਼ੀਡੈਂਟ ਬਣ ਜਾਂਦੇ ਹਨ। ਇਹਨਾਂ ਦਾ ਮਕਸਦ ਦੋਨਾਂ ਮੀਟਿੰਗਾਂ ਦਾ ਇੱਕੋ ਇੱਕ ਹੁੰਦਾ ਕਿ ਡਰਾਫਟਿੰਗ ਕਮੇਟੀ ਤਿਆਰ ਕਰੋ ਇੱਕ, ਜਿਹਦੇ ਵਿੱਚ ਇੱਕ ਵਧੀਆ ਸਲਾਹਕਾਰ ਅਤੇ ਪੋਲੀਟਿਕਸ ਬੰਦੇ ਲਓ, ਜੋ ਕਿ ਆਪਣੇ ਆਪਣੇ ਸੁਝਾਅ ਰੱਖਣਗੇ, ਜਿਸ ਤਰੀਕੇ ਨਾਲ ਅੱਗੇ ਜਾ ਕੇ ਆਪਾਂ ਤਾਂ ਜੋ ਭਾਰਤ ਦਾ ਸੰਵਿਧਾਨ ਦਾ ਖਰੜਾ ਤਿਆਰ ਕਰ ਸਕੀਏ, ਭਾਰਤ ਲਈ ਇੱਕ ਵਧੀਆ ਸੰਵਿਧਾਨ ਬਣਾਇਆ ਜਾ ਸਕੇ। ਹੁਣ ਛੱਬੀ ਜਨਵਰੀ ਉੱਨੀ ਸੌ ਸੰਤਾਲੀ ਨੂੰ ਇੱਕ ਡਰਾਫਟਿੰਗ ਕਮੇਟੀ ਦੀ ਸਥਾਪਨਾ ਹੋ ਜਾਂਦੀ ਹੈ। ਸੰਵਿਧਾਨ ਸਭਾ ਦੀਆਂ ਜਿਹੜੀਆਂ ਦੋ ਮੀਟਿੰਗਾਂ ਨੇ, ਉਹ ਅਸਫਲ ਨਹੀਂ ਰਹਿੰਦੀਆਂ, ਉਹ ਨਤੀਜਾ ਸਾਹਮਣੇ ਲੈ ਕੇ ਆਉਂਦੀਆਂ ਨੇ ਕਿ ਚੌਵੀ ਜਨਵਰੀ ਉੱਨੀ ਸੌ ਸੰਤਾਲੀ ਨੂੰ ਡਰਾਫਟ ਕਮੇਟੀ ਦੀ ਜਿਹੜੀ ਸਥਾਪਨਾ ਬਣਾਈ ਜਾਂਦੀ ਹੈ। ਹੁਣ very very important, draft committee ਦੇ ਚੇਅਰਮੈਨ। ਡਰਾਫਟ ਕਮੇਟੀ ਦੇ ਚੇਅਰਮੈਨ ਡਾਕਟਰ ਬੀ ਆਰ ਅੰਬੇਦਕਰ, ਜਿਸ ਨੂੰ ਫਾਦਰ ਆਫ Constitution, ਭਾਰਤੀ ਸੰਵਿਧਾਨ ਦੇ ਪਿਤਾਮਾ ਆਖਦੇ ਹਨ। ਚੌਵੀ ਜਨਵਰੀ ਉੱਨੀ ਸੌ ਸੰਤਾਲੀ ਨੂੰ ਇਹ ਡਰਾਫਟ ਕਮੇਟੀ ਬਣਾਈ ਗਈ ਸੀ। ਇਹ ਡੇਟਸ ਯਾਦ ਰੱਖ ਲਿਓ। ਹੁਣ ਇਹਨਾਂ ਦਾ ਮਕਸਦ ਕੀ, ਹੁਣ ਡਰਾਫਟਿੰਗ ਕਮੇਟੀ ਦਾ ਮਕਸਦ ਕੀ ਸੀ? ਕਿ ਵੱਖ-ਵੱਖ ਵੋਟਿੰਗਾਂ ਰਾਹੀਂ ਜਾਂ ਵੱਖ-ਵੱਖ ਤਰੀਕੇ ਅਪਣਾਏ ਗਏ, ਜਿਸ ਤੋਂ ਬਾਅਦ ਕਿ ਭਾਰਤ ਸੰਵਿਧਾਨ ਦੇ ਵਿੱਚ ਕੀ ਸ਼ਾਮਲ ਕਰਨਾ ਹੈ, ਫੰਡਾਮੈਂਟਲ ਰਾਈਟਸ, ਫੰਡਾਮੈਂਟਲ ਡਿਊਟੀਜ਼ ਜਾਂ ਇਹਨਾਂ ਨੂੰ ਸ਼ਾਮਲ ਕਰਨਾ, ਇਸ 'ਤੇ ਚਰਚਾਵਾਂ ਕੀਤੀਆਂ ਜਾਂਦੀਆਂ ਸਨ ਭਾਰਤੀ ਸੰਵਿਧਾਨ ਦਾ ਸਟਰਕਚਰ ਤਿਆਰ ਕਰਨ ਲਈ। ਚਰਚਾਵਾਂ ਤੋਂ ਬਾਅਦ ਤਾਂ ਜੋ ਕਿ ਭਾਰਤ ਦਾ ਇੱਕ ਵਧੀਆ Constitution ਤਿਆਰ ਕੀਤਾ ਜਾ ਸਕੇ। ਹੁਣ ਇਸਦੇ ਜਿਹੜੇ ਪ੍ਰਧਾਨ ਸੀ ਡਾਕਟਰ ਬੀ ਆਰ ਅੰਬੇਦਕਰ, ਔਰ ਇਸਦੇ ਮੈਂਬਰਾਂ ਦਾ ਜ਼ਿਕਰ ਕਰਦੇ ਹਾਂ। ਇਹਨਾਂ ਦੇ ਮੈਂਬਰ ਸੀ ਅਲਾਦੀ ਕ੍ਰਿਸ਼ਨਾ ਅਈਅਰ, ਕੇ ਐਮ ਮੁਨਸ਼ੀ, ਸੈਯਦ ਮੁਹੰਮਦ ਸਾਦੁੱਲਾ, ਐਨ ਗੋਪਾਲ ਸਵਾਮੀ ਅਈਅਰ, ਬੀ ਐਲ ਮਿੱਤਰ, ਡੀ ਡੀ ਪੀ ਖੈਤਾਨ। ਇਹਨਾਂ ਮੈਂਬਰਾਂ ਦਾ ਆਪਾਂ ਕਹਿ ਸਕਦੇ ਹਾਂ, ਇਹਨਾਂ ਮੈਂਬਰਾਂ ਬਾਰੇ ਵੀ ਕਈ ਵਾਰੀ ਕੁਐਸਚਨ ਪੁੱਛ ਲਿਆ ਜਾਂਦਾ ਹੈ ਕਿ ਡਰਾਫਟ ਕਮੇਟੀ ਦੇ ਮੈਂਬਰਾਂ ਦਾ ਜ਼ਿਕਰ ਕਰੋ, ਜਾਂ ਆਪਾਂ ਕਹਿ ਸਕਦੇ ਹਾਂ ਨਾ ਕੇ ਐਮ ਮੁਨਸ਼ੀ ਪਾ ਦਈਏ ਜਾਂ ਸੈਯਦ ਮੁਹੰਮਦ ਸਾਦੁੱਲਾ ਪਾ ਦਈਏ, ਉਸ ਤੋਂ ਬਾਅਦ ਐਨ ਗੋਪਾਲ ਸਵਾਮੀ ਪਾ ਕੇ ਚੌਥਾ ਨਾਮ ਕਿਸੇ ਹੋਰ ਦਾ ਪਾ ਦੇਣ। ਪੁੱਛ ਲਿਆ ਜਾਵੇ ਕਿ ਇਹਨਾਂ ਦੇ ਵਿੱਚੋਂ ਕਿਹੜਾ ਸੰਵਿਧਾਨ ਡਰਾਫਟਿੰਗ ਕਮੇਟੀ ਦਾ ਮੈਂਬਰ ਨਹੀਂ ਸੀ। ਤਾਂ ਕਰਕੇ ਆਪਾਂ ਨੂੰ ਥੋੜ੍ਹਾ ਥੋੜ੍ਹਾ ਯਾਦ ਰੱਖਣਾ ਇਹ ਵੀ ਪਏਗਾ, ਸੰਵਿਧਾਨ ਜਿਹੜੀ ਡਰਾਫਟਿੰਗ ਕਮੇਟੀ ਬਣਾਈ ਗਈ ਸੀ ਉਸਦੇ ਮੈਂਬਰਾਂ ਦਾ ਕਿਹੜਾ ਕਿਹੜਾ ਕਿਹੜੇ ਕਿਹੜੇ ਮੈਂਬਰ ਸੀ। ਪ੍ਰਧਾਨ ਬਾਰੇ ਤਾਂ ਜੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਡਾਕਟਰ ਬੀ ਆਰ ਅੰਬੇਦਕਰ ਸੀ। ਇਹ ਮੈਂਬਰਾਂ ਬਾਰੇ ਵੀ ਥੋੜ੍ਹਾ ਜਿਹਾ ਯਾਦ ਰੱਖ ਲਿਓ, ਦੁਬਾਰਾ ਤੋਂ ਸੇਮ ਇੱਕ ਵਾਰੀ ਆਪਣੀ ਨਿਗਾਹ ਥਾਈ ਉਹਨਾਂ ਮੈਂਬਰਾਂ ਨੂੰ ਕੱਢ ਲਿਓ: ਬੀ ਐਲ ਮਿੱਤਰ, ਡੀ ਪੀ ਖੈਤਾਨ, ਐਨ ਗੋਪਾਲ ਸਵਾਮੀ ਅਈਅਰ, ਸੈਯਦ ਮੁਹੰਮਦ ਸਾਦੁੱਲਾ, ਕੇ ਐਮ ਮੁਨਸ਼ੀ, ਅਲ ਅਲਾਦੀ ਕ੍ਰਿਸ਼ਨਾ ਸਵਾਮੀ ਅਈਅਰ। ਇਹ ਜਿਹੜੇ ਮੈਂਬਰ ਸੀ, ਇਹਨਾਂ ਦਾ ਕੰਮ ਸੀ ਡਰਾਫਟਿੰਗ ਕਮੇਟੀ ਦੇ ਮਤਲਬ ਸੰਵਿਧਾਨ ਦਾ ਖਰੜਾ ਤਿਆਰ ਕਰਨਾ ਜਾਂ ਸੰਵਿਧਾਨ ਦਾ ਡਰਾਫਟ ਤਿਆਰ ਕਰਨਾ। ਇਹਨਾਂ ਤੋਂ ਬਾਅਦ ਇਹ ਜਿਹੜਾ ਉਸ ਤੋਂ ਬਾਅਦ ਇਹ ਜਿਹੜੇ ਸਾਰੇ ਮੈਂਬਰ ਨੇ ਮਿਲ ਕੇ ਇੱਕ ਆਪਣਾ ਜਿਹੜਾ ਖਰੜਾ ਤਿਆਰ ਕੀਤਾ ਹੁੰਦਾ, ਉਹ Constitution ਅਸੈਂਬਲੀ ਦੇ ਵਿੱਚ ਪੇਸ਼ ਕਰਦੇ ਹਨ। ਜਿਸ ਤੋਂ ਬਾਅਦ ਕਿ ਆਪਾਂ ਅੱਗੇ ਪੜ੍ਹਾਂਗੇ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਬ੍ਰਿ ਭਾਰਤ ਆਜ਼ਾਦ ਹੁੰਦਾ ਹੈ, ਬ੍ਰਿਟਿਸ਼ ਰੂਲ ਖਤਮ ਹੋ ਜਾਂਦਾ ਹੈ, ਭਾਰਤ ਇੱਕ ਇੰਡੀਪੈਂਡੈਂਟ ਦੇਸ਼ ਬਣ ਜਾਂਦਾ ਹੈ ਅਤੇ Constitution ਦਾ ਕੰਮ ਹੈ ਜਿਹੜਾ ਹਜੇ ਵੀ ਚੱਲ ਰਿਹਾ ਹੁੰਦਾ, ਜਿਸ ਨੂੰ ਕਿ ਫਾਈਨਲ ਕਰਨਾ ਜ਼ਰੂਰੀ ਸੀ। ਹੁਣ ਲਗਭਗ ਡਰਾਫਟ ਕਮੇਟੀ ਹੁੰਦੀ ਹੈ ਜਿਹੜੀ, ਉਹ ਭਾਰਤ ਦਾ ਖਰੜਾ, ਸੰਵਿਧਾਨ ਦਾ ਖਰੜਾ ਤਿਆਰ ਕਰ ਚੁੱਕੀ ਹੁੰਦੀ ਹੈ। ਹੁਣ ਹੁੰਦਾ ਹੈ ਵੀ ਇਸ ਨੂੰ ਲਾਗੂ ਕਰਨਾ ਅਤੇ ਇਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਅੱਗੇ ਕੀ ਹੁੰਦਾ ਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਦਾ ਅੰਤਰਮ ਅੰਤਿਮ ਡਰਾਫਟ ਤਿਆਰ ਕਰ ਲਿਆ ਜਾਂਦਾ। ਹੁਣ ਫਾਈਨਲ ਡਰਾਫਟ ਤਿਆਰ ਕਰ ਲਿਆ ਜਾਂਦਾ ਹੈ। ਜਿਹੜੀ ਡਰਾਫਟਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਹਨਾਂ ਦੀ ਜਿਹੜੀ ਮਿਹਨਤ ਹੈ, ਉਹਨਾਂ ਦੇ ਜਿਹੜੇ ਕੀਤੇ ਕੰਮ ਨੇ ਜਾਂ ਉਹਨਾਂ ਵੱਖ-ਵੱਖ ਕਹਿ ਸਕਦੇ ਹਾਂ ਐਕਸਪਰਟ ਜੋ ਹੁੰਦੇ ਨੇ, ਉਹਨਾਂ ਦੀ ਮੇ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਉਂਦੀ ਹੈ। ਉਨ ਉਸ ਤੋਂ ਬਾਅਦ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਕੰਮ ਕਰਨ ਤੋਂ ਬਾਅਦ ਹੈ ਜਿਹੜਾ ਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅੰਤਿਮ ਖਰੜਾ ਜਿਹੜਾ ਤਿਆਰ ਕੀਤਾ ਜਾਂਦਾ ਹੈ। ਇਹ ਸੰਵਿਧਾਨ ਬਣਾਉਣ ਲਈ ਦਿਨ ਸਮਾਂ ਲੱਗਿਆ ਸੀ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦਾ ਜਿਹੜਾ ਸੰਵਿਧਾਨ ਬਣਾਉਣ ਲਈ ਸਮਾਂ ਲੱਗਦਾ ਹੈ। ਇਹ ਵੀ ਕਈ ਵਾਰੀ ਪੁੱਛਿਆ ਜਾ ਸਕਦਾ ਹੈ। ਹੁਣ ਡਰਾਫਟਿੰਗ ਕਮੇਟੀ ਦਾ ਜਿਹੜਾ ਫਾਈਨਲ ਖਰੜਾ ਤਿਆਰ ਕੀਤਾ ਗਿਆ ਸੀ, ਸਭ ਮੈਂਬਰਾਂ ਨੇ ਜਿਹੜੇ ਮੈਂ ਡਿਸੀਜਨ ਕਰਕੇ ਅਪਰੂਵ ਕੀਤਾ। ਇਸ ਦੇ ਵਿੱਚ ਮਤਲਬ ਇਸ ਕਮੇਟੀ ਦੇ ਅਨੁਸਾਰ ਤਿੰਨ ਸੌ ਪਚਾਨਵੇਂ ਆਰਟੀਕਲ ਬਣਾਏ ਗਏ ਅਤੇ ਅੱਠ ਉਹਨਾਂ ਨੇ ਸ਼ੈਡਿਊਲ ਬਣਾਏ ਗਏ, ਜਿੱਦਾਂ ਜ਼ਿਕਰ ਆਪਾਂ ਪਹਿਲੀ ਕਲਾਸ ਦੇ ਵਿੱਚ ਕਰ ਚੁੱਕੇ ਹਾਂ, ਉੱਥੇ ਜਾ ਕੇ ਤੁਸੀਂ ਦੇਖ ਲਿਓ। ਹੁਣ ਇਹ ਇਹ ਕਈ ਵਾਰੀ ਪੁੱਛਿਆ ਜਾਂਦਾ, ਭਾਰਤ ਦਾ ਸੰਵਿਧਾਨ ਅਡਾਪਟ ਕਦੋਂ ਕੀਤਾ? ਤਾਂ ਅਡਾਪਟ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅਤੇ ਲਾਗੂ ਅੱਗੇ ਜਾ ਕੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕਰਦੇ ਨੇ। ਡਰਾਫਟਿੰਗ ਕਮੇਟੀ ਦੀ ਮਿਹਨਤ ਸਦਕਾ ਹੀ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਫਾਈਨਲ ਆ ਜਿਹੜਾ ਉਹ ਡਰਾਫਟ ਤਿਆਰ ਕਰ ਲਿਆ ਜਾਂਦਾ ਹੈ। ਮਹੱਤਵਪੂਰਨ ਗੱਲਾਂ, ਮਤਲਬ ਇੱਕ ਨੋਟ ਕਰਨ ਵਾਲੀ ਗੱਲ ਕਹਿ ਰਿਹਾ, ਛੱਬੀ ਨਵੰਬਰ ਨੂੰ Constitution ਸੰਵਿਧਾਨ ਵਜੋਂ ਮਨਾਇਆ ਜਾਂਦਾ ਹੈ। ਛੱਬੀ ਨਵੰਬਰ ਦੀ ਮਹੱਤਤਾ ਨੂੰ ਦੇਖ ਕੇ ਹੀ ਇਹ ਜਿਹੜਾ ਛੱਬੀ ਨਵੰਬਰ ਦੀ ਡੇਟ ਅੱਗੇ ਆਪਾਂ ਕਹਿ ਸਕਦੇ ਹਾਂ ਸੰਵਿਧਾਨ ਆਪਾਂ ਸੰਵਿਧਾਨ ਰਚਨਾ ਦੀ ਜਿਹੜੀ ਡੇਟ ਰੱਖੀ ਜਾਂਦੀ ਹੈ, ਉਹ ਇਸ ਛੱਬੀ ਨਵੰਬਰ ਦੀ ਮਹੱਤਤਾ ਨੂੰ ਦੇਖ ਕੇ ਛੱਬੀ ਜਨਵਰੀ ਦਾ ਦਿਨ ਸਿਲੈਕਟ ਕੀਤਾ ਜਾਂਦਾ। ਉੱਨੀ ਸੌ ਪੰਜਾਹ ਵਾਲੇ ਦਿਨ ਭਾਰਤ ਦਾ ਸੰਵਿਧਾਨ ਹੈ ਜਿਹੜਾ ਆਪਾਂ ਰਿਪਬਲਿਕ ਡੇ ਵਜੋਂ ਬੜੀ ਧੂਮ ਧਾਮ ਨਾਲ ਆਪਾਂ ਮਨਾਉਂਦੇ ਹੈਗੇ। ਹੁਣ ਫਾਈਨਲੀ ਇਹਨਾਂ ਸਾਰਿਆਂ ਦੇ ਜਿਹੜੇ ਮਿਹਨਤ ਸਦਕਾ ਜਾਂ ਇਹਨਾਂ ਸਾਰਿਆਂ ਦੇ ਵਰਕ ਸਦਕਾ, ਸਾਡੇ ਬੀ ਆਰ ਅੰਬੇਦਕਰ ਜੀ ਜਿਹੜੇ ਸਾਡੇ Constitution ਦੇ ਨਿਰਮਾਤਾ ਸਨ, ਉਹਨਾਂ ਦੀ ਮਿਹਨਤ ਸਦਕਾ ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਦਾ ਉਹ ਦਿਨ ਆ ਜਾਂਦਾ ਹੈ ਜਦੋਂ ਭਾਰਤ ਦਾ ਜਿਹੜਾ ਸੰਵਿਧਾਨ ਆਫੀਸ਼ੀਅਲੀ ਬਣ ਕੇ ਲਾਗੂ ਹੋ ਜਾਂਦਾ ਹੈ। ਹੁਣ ਆਪਾਂ ਸਮਝਦੇ ਹਾਂ ਇਹ ਸਾਰੀਆਂ ਜੋ ਉੱਪਰ ਪੜ੍ਹਿਆ, ਇਹਨਾਂ ਯਤਨਾਂ ਸਦਕਾ, ਮੀਟਿੰਗਾਂ ਸਦਕਾ, ਇਹਨਾਂ ਲੋਕਾਂ ਸਦਕਾ ਹੀ ਜਿਹੜਾ ਸਾਡਾ ਸੰਵਿਧਾਨ ਹੈ ਉਹ ਅੰਤਿਮ ਰੂਪ ਵਿੱਚ ਬਣਾਇਆ ਗਿਆ ਸੀ, ਆਫੀਸ਼ੀਅਲੀ ਰਿਪਬਲਿਕ ਡੇ ਬਣ ਗਿਆ। ਹੁਣ ਸੰਵਿਧਾਨ ਤੋਂ ਬਾਅਦ ਅੱਗੇ ਕੀ ਕੀ ਲਾਗੂ ਹੁੰਦਾ ਹੈ, ਉਹ ਆਪਾਂ ਅਗਲੀ ਕਲਾਸ ਦੇ ਵਿੱਚ ਇਸਦਾ ਜ਼ਿਕਰ ਕਰਾਂਗੇ, ਜੋ ਕਿ ਇਲੈਕਸ਼ਨ ਹੋਣਗੇ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਪਹਿਲੀ ਵਾਰ ਸੁਪਰੀਮ ਕੋਰਟ ਬਣਾਈ ਜਾਏਗੀ, ਪਹਿਲੀ ਵਾਰ ਇਲੈਕਸ਼ਨ ਹੋਣਗੇ, ਪਹਿਲੀ ਵਾਰ ਰਾਸ਼ਟਰਪਤੀ ਬਣਾਇਆ ਜਾਊਗਾ, ਬਸ ਬਣਾਇਆ ਜਾਏਗਾ, ਪ੍ਰੈਜ਼ੀਡੈਂਟ ਬ ਪ੍ਰਾਈਮ ਮਿਨਿਸਟਰ ਬਣਾਇਆ ਜਾਏਗਾ, ਉਸਦਾ ਆਪਾਂ ਜ਼ਿਕਰ ਅੱਗੇ ਅਗਲੀ ਕਲਾਸ ਦੇ ਵਿੱਚ ਕਰਾਂਗੇ। ਹੁਣ ਆਪਾਂ ਇਸ ਦੇ ਉੱਪਰ ਮੋਟੀ ਜਿਹੀ ਨਿਗਾਹ ਮਾਰਦੇ ਹਾਂ। ਪਹਿਲੇ ਰਜਿੰਦਰ ਪ੍ਰਸਾਦ, ਜਿਹੜੇ ਸਾਡੇ ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਬਣੇ ਸੀ? ਡਾਕਟਰ ਰਜਿੰਦਰ ਪ੍ਰਸਾਦ। ਅਗਰ ਪੁੱਛਿਆ ਜਾਵੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ, ਉਹ ਬਣੇ ਸੀ ਪੰਡਿਤ ਜਵਾਹਰ ਲਾਲ ਨਹਿਰੂ ਜੀ। ਹੁਣ ਬਹੁਤ ਸਾਰੇ ਹੁਣ ਪਹਿਲੇ ਪਹਿਲੇ ਆਉਣਗੇ। ਹੁਣ ਪਹਿਲੇ ਸੁਪਰੀਮ ਕੋਰਟ ਦੇ ਜੱਜ, ਪਹਿਲੇ ਹਾਈ ਕੋਰਟ ਦੇ ਆਪਾਂ ਜੱਜ ਕਹਿ ਸਕਦੇ ਹਾਂ, ਜੋ ਪਹਿਲੀ ਅਦਾਲਤ ਬਣੀ ਸੀ ਉਹਦੇ ਕੌਣ ਆਪਾਂ।
ਕਿ ਕਿਹੜਾ ਸਪੀਕਰ ਬਣਿਆ, ਕਿਹੜਾ ਮੁੱਖ ਮੰਤਰੀ ਬਣਿਆ। ਉਹ ਟੋਟਲੀ ਪੋਲੀਟੀ ਹੈ ਸਾਡੀ ਜਿਹੜੀ ਬਹੁਤ ਲੰਬੀ ਹੈਗੀ। ਹੁਣ ਆਪਾਂ ਅੱਗੇ ਜਾ ਕੇ ਹੌਲੀ ਹੌਲੀ ਇਸ ਨੂੰ ਕਵਰ ਕਰਾਂਗੇ ਤਾਂ ਆਪਾਂ ਨੂੰ ਆਸਾਨੀ ਨਾਲ ਸਮਝ ਆਵੇਗਾ। ਇਹ ਬਹੁਤ ਆਪਾਂ ਕਹਿ ਸਕਦੇ ਹਾਂ ਮੇਨ ਮੇਨ ਪੁਆਇੰਟ ਬਣਾ ਕੇ ਜਿਹੜੀ ਮੈਂ ਕਲਾਸ ਤਿਆਰ ਕੀਤੀ, ਤਿੰਨ ਚਾਰ ਮੈਂ ਪਹਿਲਾਂ ਤਿਆਰ ਕੀਤੀਆਂ, ਪਰ ਉਹ ਕਲਾਸ ਥੋੜ੍ਹੇ ਵੱਡੀ ਵੀ ਬਣ ਜਾਂਦੀ ਹੈ, ਪਰ ਐਕਸਟਰਾ ਗੱਲਾਂ ਵੀ ਬਹੁਤ ਪਾਈਆਂ ਗਈਆਂ ਸੀ। ਹੁਣ ਮੇਨ ਮੇਨ ਚੀਜ਼ਾਂ ਲਿਆ ਕੇ ਤੁਹਾਨੂੰ ਇਹ ਜਿਹੜਾ Constitution ਬਣਾਉਣ ਦੀ ਆਪਾਂ ਆਪ ਕਹਿ ਸਕਦੇ ਹਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ, ਛੱਬੀ ਜਨਵਰੀ ਤੱਕ ਦਾ ਸਾਰਾ ਮੈਂ ਤੁਹਾਨੂੰ ਇਹ ਚੀਜ਼ਾਂ ਇਸ ਕਲਾਸ ਦੇ ਵਿੱਚ ਮੈਂਸ਼ਨ ਕਰ ਚੁੱਕਿਆ। ਹੁਣ ਆਪਾਂ ਇੱਕ ਵਾਰੀ ਨਜ਼ਰ ਮਾਰਦੇ ਹਾਂ ਮੇਨ ਮੇਨ ਘਟਨਾਵਾਂ, ਤਾਂ ਜੋ ਤੁਹਾਡੇ ਯਾਦ ਰਹਿ ਜਾਣ। ਸਭ ਤੋਂ ਪਹਿਲਾਂ ਅੱਠ ਅਗਸਤ ਉੱਨੀ ਸੌ ਛਿਆਲੀ ਦੀ ਕੈਬਨਿਟ ਮਿਸ਼ਨ ਪਲਾਨ ਆਇਆ ਸੀ, ਜੋ ਤਿੰਨ ਅਫਸਰ ਸੀ, ਜੋ ਤੁਹਾਨੂੰ ਪਹਿਲਾਂ ਉਹਨਾਂ ਦੇ ਮੈਂ ਨਾਮ ਦੱਸ ਚੁੱਕਿਆ, ਉਹਨਾਂ ਨੂੰ ਯਾਦ ਰੱਖ ਲਿਓ, ਪੈਂਥਿਕ ਲਾਰੈਂਸ, ਸਰ ਸਟੈਫੋਰਡ, ਏ ਵੀ ਅਲੈਗਜ਼ੈਂਡਰ। ਉਸ ਤੋਂ ਬਾਅਦ ਨੌ ਦਸੰਬਰ ਉੱਨੀ ਸੌ ਛਿਆਲੀ ਨੂੰ ਪਹਿਲੀ ਮੀਟਿੰਗ ਹੁੰਦੀ ਹੈ, ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਦੂਜੀ ਮੀਟਿੰਗ ਹੁੰਦੀ ਹੈ। ਪਹਿਲੀ ਦੇ ਸੱਚੀਨੰਦ ਸਿਨਹਾ ਪ੍ਰਧਾਨ ਸੀ, ਦੂਜੀ ਦੇ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਡਾਕਟਰ ਰਜਿੰਦਰ ਪ੍ਰਸਾਦ ਬਣੇ ਸੀ। ਪਲਾਨ ਇਹ ਐਕਸੈਪਟ ਹੁੰਦਾ ਹੈ, ਡਰਾਫਟਿੰਗ ਕਮੇਟੀ ਬਣਾਈ ਜਾਂਦੀ ਹੈ ਚੌਵੀ ਜਨਵਰੀ ਉੱਨੀ ਸੌ ਸੰਤਾਲੀ ਨੂੰ। ਉਸ ਤੋਂ ਬਾਅਦ ਪੰਦਰਾਂ ਅਗਸਤ ਇਹ ਡਰਾਫਟ ਕਮੇਟੀ ਦੇ ਯਤਨਾਂ ਸਦਕਾ ਭਾਰਤ ਦਾ ਸੰਵਿਧਾਨ ਬਣਾਇਆ ਜਾਂਦਾ ਹੈ ਅਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋ ਜਾਂਦਾ ਹੈ। ਭਾਰਤੀ ਸੰਵਿਧਾਨ ਨੂੰ ਫਾਈਨਲ ਅਪਰੂਵਲ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਮਿਲ ਜਾਂਦੀ ਹੈ। ਉਸ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਭਾਰਤ ਸੰਵਿਧਾਨ ਲਾਗੂ ਕਰ ਦਿੱਤਾ ਜਾਂਦਾ ਗਾ। ਇਹ ਸੀ ਤੁਹਾਡੀ ਅੱਜ ਦੀ ਕਲਾਸ। ਕਲਾਸ ਅੱਛੀ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਕਰੋ, ਤਾਂ ਜੋ ਅੱਗੇ ਹੋਰ ਕਲਾਸ ਬਣਾਉਣ ਲਈ ਹਿੰਮਤ ਹੌਸਲਾ ਮਿਲ ਸਕੇ। Thank you, be positive.